ਪਿਛਲੇ ਦਿਨੀ ਹਵਾਈ ਅੱਡਾ ਅਮਰ ਫੇਸ ਤੋਂ ਗ/ਨ ਪੁਆਇੰਟ ਤੇ ਖੋਈ ਗੱਡੀ ਨੂੰ ਜੰਡਿਆਲਾ ਪੁਲਿਸ ਨੇ ਬਰਾਮਦ ਕੀਤਾ। ਗਨ ਬਰਾਮਦਗੀ ਕਰਨ ਗਈ ਪੁਲਿਸ ਤੇ ਆਰੋਪੀਆਂ ਨੇ 32 ਬੋਰ ਦੀ ਪਿਸਟਲ ਨਾਲ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਚੱਲਦਿਆਂ ਦੋਸ਼ੀ ਦੀ ਲੱਤ ਵਿੱਚ ਗੋਲੀ ਲੱਗੀ ਅਤੇ ਦੂਸਰਾ ਆਰੋਪੀ ਭੱਜਣ ਲੱਗਿਆ ਡਿੱਗ ਗਿਆ ਅਤੇ ਉਸ ਨੂੰ ਵੀ ਸੱਟਾਂ ਲੱਗ ਗਈਆਂ। ਦੋਨਾਂ ਆਰੋਪੀਆਂ ਨੂੰ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਐਸਪੀਡੀ ਹਰਿੰਦਰ ਸਿੰਘ ਵੱਲੋਂ ਦਿੱਤੀ ਗਈ ਹੈ।
ਇਹ ਇੱਦਾਂ ਜੀ, ਮਿਤੀ 8/3 ਨੂੰ ਜਿਹੜੀ 25 ਨੂੰ ਇਹ ਹਵਾਈ ਅੱਡੇ ਲਾਗੋਂ ਅਮਨ ਫਿਸ਼ ਦੇ ਲਾਗੋਂ ਜਿਹੜੀ ਆ ਰਾਤ ਨੂੰ 10, 10:45 ਦੇ ਲੱਗ ਚੱਕੇ ਇਹ ਇੱਕ ਫੋਰਚੂਨਰ ਗੱਡੀ ਜਿਹੜੀ ਹੈਗੀ ਆ PB 11 BDE BE 0032, ਇਹ ਗ/ਨ ਪੁਆਇੰਟ ਦੇ ਉੱਤੇ ਜਿਹੜੀ ਹੈ ਇਹ ਖੋਹ ਹੋ ਗਈ ਸੀਗੀ।
ਕਿੰਨਾ ਕੁ ਖੋਹੀ ਹੋਈ ਜੀ?
ਇਹ ਜਿਹੜਾ ਸੀਗਾ, ਇਹਦਾ ਜਿਹੜਾ ਮਾਲਕ ਸੀਗਾ, ਉਹ ਸੀਗਾ ਅਰਮਾਨਦੀਪ ਸਿੰਘ son of Major Singh, VPO Kotli Gujran ਪੈਂਦੀਆਂ, ਸ਼ਾਹਕੋਟ ਥਾਣੇ ਜਲੰਧਰ ਦੇ ਵਿੱਚ ਜੀ।
ਅੱਛਾ ਜੀ।
ਉਹ ਗੱਡੀ ਜਿਹੜੀ ਗ/ਨ ਪੁਆਇੰਟ ਤੇ ਇਹਨਾਂ ਕੋਲ ਖੋਹ ਕੇ ਲੈ ਗਏ ਸੀਗੇ ਤੇ ਉਦੋਂ ਬਾਅਦ 9 ਤਰੀਕ ਨੂੰ ਜਿਹੜਾ ਹੈਗਾ ਇਹ ਮੁਕੱਦਮਾ ਦਰਜ ਕੀਤਾ ਗਿਆ।
ਇਹ ਕਿਹੜੇ ਥਾਣੇ 'ਚ ਕੀਤਾ ਜੀ ਮੁਕੱਦਮਾ?
ਇੱਥੇ ਜੰਡਿਆਲੇ ਥਾਣੇ।
ਅੱਛਾ ਜੀ।
ਜੰਡਿਆਲੇ ਥਾਣੇ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮੇ ਤੋਂ ਬਾਅਦ ਜਿਹੜੀ ਤਫਤੀਸ਼ ਜਦੋਂ ਅਮਲ 'ਚ ਅੱਗੇ ਲਿਆਂਦੀ, ਉਹ ਤਫਤੀਸ਼ ਦੇ ਦੌਰਾਨ ਇਹ ਡੀਐਸਪੀ ਜੰਡਿਆਲਾ ਤੇ ਐਸਐਚਓ ਜੰਡਿਆਲਾ ਨੇ ਜਿਹੜਾ ਹੈਗਾ ਇਹ ਅੱਜ ਜਿਹੜੇ ਆ ਇਹ ਦੋ ਬੰਦੇ ਇਸੇ ਗੱਡੀ ਦੇ ਵਿੱਚ ਜਦੋਂ ਦੇਖੇ ਗਏ ਇਸ ਇਲਾਕੇ ਦੇ ਵਿੱਚ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਨੂੰ ਫੜ ਲਿਆ ਗਿਆ ਸਣੇ ਗੱਡੀ। ਫੜਨ ਤੋਂ ਬਾਅਦ ਜਿਹੜੇ ਦੋ ਦੋਸ਼ੀ ਹੈਗੇ ਆ ਇਹਨਾਂ ਦੇ ਵਿੱਚ, ਇਹ ਜਿਹੜੇ ਸਮੇਤ ਗੱਡੀ ਫੜੇ ਗਏ ਆ, ਉਹ 'ਚ ਹੈਗਾ ਹਰਮਨਦੀਪ ਸਿੰਘ ਸਨ of Angrez Singh, ਵਾਸੀ ਗੁਰੂ ਰਾਮਦਾਸ ਐਵਨਿਊ, ਨਿਊ ਫਤਿਹ ਚੱਕ, ਇਹ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ। ਦੂਜਾ ਬੰਦਾ ਹੈਗਾ ਜੀ ਗੁਰਜੀਤ ਸਿੰਘ ਉਰਫ ਆਂਡਾ, ਪੁੱਤਰ ਸੰਤੋਖ ਸਿੰਘ, ਵਾਸੀ ਇਕਬਾਲ ਐਵਨਿਊ ਤਰਨਤਾਰਨ ਦਾ ਜੀ। ਕਿੱਥੋਂ ਕਾਬੂ ਕੀਤੇ ਹੈ? ਬੰਡਾਲੇ ਨਾਕੇ ਤੋਂ ਇਹ ਗ੍ਰਿਫਤਾਰ ਕੀਤੇ ਆ ਜੀ। ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਫਰਦਰ ਪੁੱਛਗਿੱਛ ਕੀਤੀ ਗਈ, ਫਰਦਰ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਿਹੜਾ ਅਸੀਂ ਇਸ ਵਾਰਦਾਤ ਨੂੰ ਜਦੋਂ ਅਸੀਂ ਗੱਡੀ ਖੋਹੀ ਆ, ਇਸ ਵਾਰਦਾਤ ਦੇ ਵਿੱਚ ਜਿਹੜਾ ਅਸੀਂ ਪਿਸਤਲ ਸੀਗਾ 32 ਬੋਰ, ਉਹ ਅਸੀਂ ਉੱਥੇ ਜਿੱਥੇ ਮੰਡਿਆਲਾ ਮੁੰਜ ਦੇ ਵਿੱਚ ਜਿਹੜਾ ਅਸੀਂ ਲਕੋਚ ਪਾ ਕੇ ਰੱਖਿਆ ਹੋਇਆ। ਵਾਰਦਾਤ ਕਰਨ ਤੋਂ ਬਾਅਦ ਇਹ ਉੱਧਰ ਚਲੇ ਗਏ ਸੀ, ਉੱਥੇ ਇਹਨਾਂ ਲੁਕਾ ਛੁਪਾ ਕੇ ਰੱਖਿਆ ਸੀਗਾ, ਜਿੱਥੋਂ ਅੱਜ ਟੀਮ ਜਿਹੜੀ ਹੈਗੀ ਆ ਉਹਨੂੰ ਬਰਾਮਦ ਕਰਨ ਵਾਸਤੇ ਗਈ ਸੀ। ਜਦੋਂ ਬਰਾਮਦਗੀ ਕਰਾਉਣ ਲੱਗੇ ਤੇ ਇਸ ਹਰਮਨਦੀਪ ਸਿੰਘ ਨੇ ਆਪਣੇ ਪੁਲਿਸ ਪਾਰਟੀ ਨੂੰ ਧੱਕਾ ਮਾਰ ਕੇ ਹੱਥਕੜੀ ਛੁਡਾ ਕੇ ਤੇ ਉਹਦੇ ਕੋਲੋਂ ਪਿਸਤਲ ਜਿਹੜਾ ਉੱਥੋਂ ਚੱਕ ਕੇ ਇੱਕ ਫਾਇਰ ਕੀਤਾ, ਜਿਹੜਾ ਸਾਡਾ ਮੁਲਾਜ਼ਮ ਜਿਹੜਾ ਹੈਗਾ ਉਹ ਬਚ ਗਿਆ। ਤੇ ਆਪਣੀ ਸੇਫਟੀ ਵਾਸਤੇ ਜਦੋਂ ਇਹਦੇ ਫਾਇਰ ਕੀਤਾ ਤੇ ਇਹਦੇ ਫਾਇਰ ਜਿਹੜਾ ਇੱਕ ਸੱਜੀ ਲੱਤ ਦੇ ਵਿੱਚ ਵੱਜਾ ਹੈਗਾ ਤੇ ਇਹ ਜ਼ਖਮੀ ਹੈ। ਤੇ ਦੂਜਾ ਬੰਦਾ ਵੀ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਜਿਹੜਾ ਉੱਥੋਂ ਡਿੱਗ ਪਿਆ ਹੈਗਾ, ਉਹਦੇ ਗੋਡੇ ਤੇ ਸੱਟ ਹੈਗੀ ਆ। ਤੇ ਇਹ ਦੋਨੋਂ ਬੰਦੇ ਜਿਹੜੇ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹੈਗੇ ਆ ਔਰ ਇਹਨਾਂ ਦਾ ਉੱਥੇ ਇਲਾਜ ਚੱਲ ਰਿਹਾ।